ਸਤਿ ਸ੍ਰੀ ਅਕਾਲ ਮੇਰੇ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ Bebe de rasoi ਦੇ ਵਿੱਚ ਆਪਾਂ Anda tari ਬਣਾ ਰਹੇ ਹਾਂ। Anda tari ਦੇ ਵਿੱਚ ਆਪਾਂ ਅੱਠ ਆਂਡੇ ਲਿੱਤੇ ਨੇ, ਦਸ ਆਪਾਂ ਹਰੀਆਂ ਮਿਰਚਾਂ ਲਿੱਤੀਆਂ ਨੇ, ਦੋ ਆਪਾਂ ਟਮਾਟਰ ਲਿੱਤੇ ਨੇ ਛੋਟੇ ਸਾਈਜ਼ ਦੇ। ਤੁਸੀਂ ਵੱਡੇ ਸਾਈਜ਼ ਦਾ ਇੱਕ ਟਮਾਟਰ ਵੀ ਲੈ ਸਕਦੇ ਆ। ਤੇ ਦਸ ਬਾਰਾਂ ਹੀ ਆਪਾਂ ਛੋਟੇ ਸਾਈਜ਼ ਦੇ ਗੰਢੇ ਲਿੱਤੇ ਨੇਗੇ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਗ੍ਰਾਈਂਡਰ ਕਰ ਲੈਣਾ ਗਾ ਤੇ ਆਂਡੇ ਆਪਾਂ ਉਬਾਲਣੇ ਧਰ ਦੇਣੇ ਨੇ। ਇਹ ਗ੍ਰੇਵੀ ਉਸ ਤਰ੍ਹਾਂ ਬਣ ਕੇ ਤਿਆਰ ਹੋ ਜੂ ਭੈਣੇ Anda tari, ਜਿਸ ਤਰ੍ਹਾਂ ਆਪਾਂ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਖਾਂਦੇ ਆਂਗੇ। ਉੱਥੇ ਬਹੁਤ ਮਹਿੰਗੀ ਪੈਂਦੀ ਆ। ਆਪਾਂ ਘਰੇ ਬਣਾ ਕੇ ਖਵਾ ਖਾ ਸਕਦੇ ਹਾਂ, ਬੱਚਿਆਂ ਨੂੰ ਖਵਾ ਸਕਦੇ ਹਾਂ, ਵੀਰਾਂ ਨੂੰ ਖਵਾ ਸਕਦੇ ਹਾਂ। ਘਰੇ ਬਣਾਵੋ ਤੁਸੀਂ ਹਰ ਚੀਜ਼ ਸਿੰਪਲ ਢੰਗ ਦੇ ਨਾਲ, ਉੱਥੇ ਮਸਾਲੇ ਬਹੁਤ ਪਾਏ ਹੁੰਦੇ ਨੇ ਉਹਨਾਂ ਦੇ। ਤੇ ਆਹ ਦੇਖੋ ਤੁਸੀਂ, ਅੱਜ ਆਪਾਂ ਹੁਣ ਬਣਾਉਣ ਲੱਗੇ ਆਂਗੇ Anda tari. ਤੇ ਇਹਦੇ ਵਿੱਚ ਇਹਨੂੰ ਹੁਣ ਆਪਾਂ ਪਹਿਲਾਂ ਆਂਡਿਆਂ ਨੂੰ ਉਬਾਲਣੇ ਧਰਦੇ ਹਾਂ। ਆਹ ਦੇਖੋ, ਆਪਾਂ ਆਂਡੇ ਉਬਲਣੇ ਧਰਤੇ, ਆਂਡੇ ਸਾਰੇ ਪਾਣੀ ਦੇ ਵਿੱਚ ਡੁੱਬ ਜਾਣ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਨੂਣ ਦਾ ਪਾਵਾਂਗੇ। ਇਹਦੇ ਨਾਲ ਨਾਲੇ ਤਾਂ ਆਂਡੇ ਛੇਤੀ ਉਬਲ ਜਾਣਗੇ, ਨਾਲੇ ਇਹਦਾ ਛਿਲਕਾ ਜਿਹੜਾ ਲਾਹੁਣਾ ਆਸਾਨ ਹੋ ਜਾਊਗਾ। ਇਹਨਾਂ ਨੂੰ ਆਂਡਿਆਂ ਨੂੰ ਭੈਣੇ ਆਪਾਂ ਪੰਜ ਤੋਂ ਸੱਤ ਮਿੰਟ ਉਬਾਲ ਦੇਣਾ ਗਾ। ਇਹਨਾਂ ਨੂੰ ਆਪਾਂ ਢੱਕ ਕੇ ਉਬਾਲ ਦਵਾਉਣਾ ਗਾ। ਤੇ ਗੈਸ ਆਪਾਂ ਬਿਲਕੁਲ ਸਿਮ ਤੇ ਕਰ ਦੇਣਾ ਗਾ। ਜਦੋਂ ਕੇਰਾਂ ਉਬਾਲ ਆ ਗਿਆ, ਕੇਰਾਂ ਉਬਾਲ ਆਏ ਤਾਂ ਫਿਰ ਇਹਨੂੰ ਬਿਲਕੁਲ ਸਿਮ ਤੇ ਕਰ ਦੇਣਾ। ਪੰਜ ਤੋਂ ਸੱਤ ਮਿੰਟ ਆਪਾਂ ਇਹ ਪਕਾਉਣੇ ਨੇਗੇ। ਤੇ ਆਪਾਂ ਉਬਾਲ ਆਉਣਾ ਆਪਣਾ ਸ਼ੁਰੂ ਹੋ ਗਿਆ ਤੇ ਆਪਾਂ ਇਹਨੂੰ ਢੱਕ ਦਿਆਂਗੇ। ਉਬਾਲ ਆਉਣਾ ਆਪਣਾ ਸ਼ੁਰੂ ਹੋ ਗਿਆ ਦੇਖੋ। ਤੇ ਹੁਣ ਆਪਾਂ ਇਹਨੂੰ ਸਲੋ ਤੇ ਕਰ ਦਿੰਨੇ ਆਂਗੇ ਤੇ ਇਹਨੂੰ ਆਪਾਂ ਢੱਕ ਤਾ ਆਂਡਿਆਂ ਨੂੰ। ਤੇ ਇੱਧਰ ਆਪਾਂ ਬਣਾਉਣੇ ਆਂਗੇ, ਗ੍ਰਾਈਂਡਰ ਕਰ ਦਿਆਂਗੇ ਜਿਹੜੇ ਆਪਣੇ ਗੰਢੇ ਲੈਤੇ ਨੇ ਆਪਾਂ। ਤੇ ਆਪਾਂ ਮਿਕਸਰ ਤਿਆਰ ਕਰਦੇ ਭੈਣੇ ਇਹ ਜਿਹੜਾ ਆਪਾਂ ਪਿਆਜ਼ ਲੈਤੇ ਨੇਗੇ ਇਹਨਾਂ ਦਾ। ਤੇ ਆਪਾਂ ਮਤਲਬ ਸਾਰਾ ਕੁਝ ਇਕੱਠਾ ਹੀ ਗ੍ਰਾਈਂਡ ਕਰ ਲਾਂਗੇ। ਵੱਡਾ ਜੱਗ ਆਪਣੇ ਕੋਲੇ, ਤੁਸੀਂ ਇਕੱਲਾ ਇਕੱਲੇ ਵੀ ਗ੍ਰਾਈਂਡ ਕਰ ਸਕਦੇ ਹੋਗੇ ਤੇ ਸਾਰਾ ਕੁਝ ਇਕੱਠਾ ਵੀ ਗ੍ਰਾਈਂਡ ਕਰ ਸਕਦੇ ਹੋ। ਇਹਦੇ ਵਿੱਚ ਭੈਣੇ ਕੋਈ ਪ੍ਰੋਬਲਮ ਨਹੀਂ ਹੁੰਦੀ, ਜਾਂ ਕੋਈ ਮਿਰਚ ਨਹੀਂ ਪੱਕੀ ਜਾਂ ਕੋਈ ਗੰਢਾ ਨਹੀਂ ਪੱਕਿਆ, ਸਾਰਾ ਕੁਝ ਵਿੱਚ ਹੀ ਪੱਕ ਜਾਂਦਾ ਭੈਣੇ। ਬਾਹਲੇ ਝੰਜਟ ਦੇ ਨਾਲੋਂ ਗਰਮੀ ਬਹੁਤ ਵਾ, ਸਾਰਾ ਕੁਝ ਇਕੱਠਾ ਹੀ ਗ੍ਰਾਈਂਡ ਕਰ ਲਿਆ ਕਰੋ। ਆਹ ਦੇਖੋ, ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਆਪਾਂ ਹੁਣ ਲਾਹ ਲੈਂਦੇ ਹਾਂ ਤੇ ਆਪਾਂ ਕੜਾਹੀ ਧਰ ਲੈਂਦੇ ਹਾਂ ਤੜਕਾ ਲਾਉਣ ਵਾਸਤੇ। ਭੈਣੇ ਆਪਾਂ ਇੱਕ ਕੜਛੀ ਤੇਲ ਦੀ ਪਾ ਲਈ ਇਹਦੇ ਵਿੱਚ, ਜਿਹਦੇ ਵਿੱਚ ਆਪਣੀ ਗਰੇਵੀ ਚੰਗੀ ਤਰ੍ਹਾਂ ਤਿਆਰ ਹੋ ਜਾਵੇ। ਤੇ ਜਦੋਂ ਤੇਲ ਗਰਮ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ, ਹੁਣ ਆਪਾਂ ਇਹ 'ਚ ਜੀਰਾ ਪਾਉਣੇ ਆ। ਜੀਰਾ ਪਾਤਾ ਤੇ ਨਾਲ ਹੀ ਆਪਾਂ ਮਿਰਚ ਆਪਣਾ ਸਲੋ ਤੇ ਕਰ ਲਿਆ ਆਪਾਂ। ਥੋੜ੍ਹਾ ਜਿਹਾ ਆਪਣੇ ਜਦੋਂ ਆਪਣਾ ਤੇਲ ਪੂਰਾ ਰੜਿਆ ਹੁੰਦਾ ਨਾ, ਤਾਂ ਨੂੰ ਆਉਂਦਾ ਗਾ, ਥੋੜ੍ਹਾ ਜਿਹਾ ਪਿੱਛੇ ਨੂੰ ਹੋ ਕੇ ਉਹਦਾ ਪਾ ਲਿਆ ਕਰੋ ਸਮਾਨ। ਆਪਣੇ ਆਪਣੇ ਆਪਾਂ ਪੰਜ ਸੱਤ ਮਿੰਟ ਲਈ ਪਕਾਉਣਾ ਗਾ ਇਹਨੂੰ। ਪੰਜ ਸੱਤ ਮਿੰਟ ਦੇ ਲਈ ਜਦੋਂ ਆਪਣਾ ਇਹ ਚੰਗੀ ਤਰ੍ਹਾਂ ਪੱਕ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਤੇ ਨਮਕ। ਆਪਾਂ ਦੋ ਚੀਜ਼ਾਂ ਹੀ ਐਡ ਕਰਾਂਗੇ, ਹਲਦੀ ਤੇ ਨਮਕ। ਤੇ ਇੱਧਰ ਆਪਣੇ ਅੰਡੇ ਵੀ ਉਬਲੀ ਜਾਂਦੇ ਨੇਗੇ, ਤੇ ਜਦ ਨੂੰ ਇਹਨੇ ਪੱਕਣਾ ਉਦੋਂ ਨੂੰ ਆਪਣੇ ਆਂਡਿਆਂ ਵਧੀਆ ਬਣ ਜਾਣਗੇ ਉਬਲ ਕੇ। ਆਪਣੇ ਤੜਕੇ ਨੂੰ ਪੰਜ ਕੁ ਮਿੰਟ ਹੋ ਗਏ ਰਿੱਝਦੇ ਨੂੰ, ਤੇ ਇਹ ਰਿੱਝਦੇ ਤੜਕੇ ਦੇ ਵਿੱਚ ਹੀ ਆਪਾਂ ਚਮਚਾ ਹਲਦੀ ਦਾ ਪਾ ਦਾਂਗੇ ਤੇ ਇੱਕ ਚਮਚਾ ਆਪਾਂ ਪਾ ਦਾਂਗੇ ਲੂਣ ਦਾ, ਤੇ ਇੱਕ ਹੀ ਆਪਾਂ ਪਾਇਆ ਸੀ ਜੀਰੇ ਦਾ। ਜੀਰੇ ਦਾ ਆਪਾਂ ਪਹਿਲਾਂ ਪਾ ਲਿਆ ਤੇ ਹਲਦੀ ਤੇ ਲੂਣ ਆਪਾਂ ਹੁਣ ਪਾ ਲਿਆ। ਤੇ ਇਹਦੇ ਵਿੱਚ ਭੈਣੇ ਕੋਈ ਮਸਾਲਾ ਨਹੀਂ ਪੈਣਾ, ਤੇ ਤੁਸੀਂ ਬਣਾ ਕੇ ਦੇਖਿਓ ਬਗੈਰ ਮਸਾਲੇ ਤੋਂ ਵੀ ਕਿੰਨੀ ਸਵਾਦ ਬਣਦੀ ਆ। ਉਹ ਜ਼ਰੂਰੀ ਨਹੀਂ ਹੁੰਦਾ ਵੀ ਮਸਾਲੇ ਪਾ ਕੇ ਸਵਾਦ ਬਣਦੀ ਹੁੰਦੀ ਆ। ਤੁਸੀਂ ਮੇਰੇ ਕਹਿਣ ਤੇ ਬਗੈਰ ਮਸਾਲਿਆਂ ਤੋਂ ਦਾਲਾਂ ਸਬਜ਼ੀਆਂ ਬਣਾ ਕੇ ਘਰੇ ਖਾ ਕੇ ਦੇਖਿਆ ਕਰੋ। ਮਸਾਲੇ ਵਾਲੀਆਂ ਤਾਂ ਆਪਾਂ ਰੈਸਟੋਰੈਂਟਾਂ 'ਚ ਵਿੱਚ ਵੀ ਬਹੁਤ ਖਾ ਲੈਂਦੇ ਹਾਂ, ਵਿਆਹਾਂ ਸ਼ਾਦੀਆਂ 'ਚ ਵੀ ਬਹੁਤ ਖਾ ਲੈਂਦੇ ਹਾਂ, ਉਹ ਸਿਰਫ ਬਿਮਾਰੀ ਦਾ ਘਰ ਹੁੰਦਾ ਇੱਕ। ਤੇ ਆਪਾਂ ਸਿਰਫ ਜੀਰਾ ਪਾ ਸਕਦੇ ਆਂਗੇ ਤੇ ਜਾਂ ਆਪਾਂ ਪਾ ਸਕਦੇ ਹਾਂ ਬਸ ਧਨੀਏ ਦਾ ਸੁੱਕਾ ਪਾਊਡਰ, ਤੇ ਇਹ ਦੋ ਚੀਜ਼ਾਂ ਆਪਣੇ ਲਈ ਸਹੀ ਸਹੀ ਨੇਗੀਆਂ। ਬਾਹਲੇ ਮਸ ਗਰਮ ਮਸਾਲੇ ਤਾਂ ਭੈਣੇ ਬਿਮਾਰੀ ਦਾ ਘਰ ਆ। ਇਹਨੂੰ ਹੁਣ ਆਪਾਂ ਓਨਾ ਚਿਰ ਲਈ ਪਕਾਵਾਂਗੇ ਜਿੰਨਾ ਚਿਰ ਇਹ ਤੜਕਾ ਪਾਣੀ ਨਹੀਂ ਛੱਡਦਾ, ਤੇਲ ਨਹੀਂ ਛੱਡਦਾ। ਜਦੋਂ ਇਹਨੇ ਤੇਲ ਛੱਡਤਾ, ਉਦੋਂ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਆਪਣਾ ਦੇਖੋ ਤੜਕਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਆਪਣੀ ਹਲਦੀ ਚੰਗੀ ਤਰ੍ਹਾਂ ਭੁੱਜ ਚੁੱਕੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਦੀ ਆਪਾਂ ਨੂੰ ਹੋਰ ਲੋੜ ਪਊਗੀ, ਹੋਰ ਪਾ ਦਈਏ। ਹੁਣ ਇਕੱਠਾ ਹੀ ਪਾਣੀ ਪਾ ਦਈਏ, ਮੁੜ ਕੇ ਆਪਾਂ ਪਾਣੀ ਪਾਉਂਦੇ ਹੀ ਹੁੰਦੇ ਗੇ। ਬਸ ਕੇਰਾਂ ਹੀ ਪਾਣੀ ਪਾਉਣਾ ਹੁੰਦਾ, ਬਾਅਦ 'ਚ ਹੌਲੀ ਹੌਲੀ ਸਿਮ ਤੇ ਰਿੱਝੀ ਜਾਣਾ ਗਾ। ਤੇ ਆਪਾਂ ਪਾਣੀ ਪਾਤਾ, ਆਂਡੇ ਆਪਣੇ ਉਬਲੇ ਹੋਏ ਨੇਗੇ, ਇਹਨੂੰ ਚੰਗੀ ਤਰ੍ਹਾਂ ਉਬਾਲ ਆ ਜਾਊਗਾ। ਆਹ ਦੇਖੋ ਆਪਣੀ ਗਰੇਵੀ ਕਿੰਨੀ ਸੋਹਣੀ ਬਣੀ ਹੈਗੀ, ਇਹਨੇ ਹਜੇ ਰਿੱਝ ਕੇ ਹੋਰ ਸੋਹਣੀ ਬਣਨਾ। ਆਹ ਦੇਖੋ ਗਾੜ੍ਹੀ ਗਾੜ੍ਹੀ ਬਣੀ ਆ। ਆਪਾਂ ਇੰਨੀ ਹੀ ਗਾੜ੍ਹੀ ਗਰੇਵੀ ਰੱਖਣੀ ਆ, ਕਿਉਂਕਿ ਬਸ ਇਹਦੇ ਵਿੱਚ ਆਪਾਂ ਅੰਡੇ ਹੁਣ ਉਬਲੇ ਹੋਏ ਨੇ, ਉਹਦਾ ਤੜਕਾ ਲਾ ਕੇ ਬਸ ਵਿੱਚ ਹੀ ਪਾ ਦੇਣੇ ਨੇ ਕਿ ਜਦੋਂ ਆਪਣੀ ਗਰੇਵੀ ਚੰਗੀ ਤਰ੍ਹਾਂ ਰਿੱਝ ਚੁੱਕੀ। ਆਹ ਦੇਖੋ ਭੈਣੇ, ਮਸਾਲਾ ਆਪਣਾ ਬਿਲਕੁਲ ਰੈਡੀ ਹੈਗਾ। ਤੇ ਬਸ ਆਹ ਦੇਖੋ ਕਿੰਨੀ ਸੋਹਣੀ ਗਰੇਵੀ ਬਣੀ ਹੈਗੀ। ਤੇ ਤੁਸੀਂ ਇਸੇ ਤਰ੍ਹਾਂ ਹੀ ਉਹਦਾ ਮਸਾਲਾ ਬਣਾਉਣਾ ਗਾ। ਤੇ ਹੁਣ ਆਪਾਂ ਅੰਡੇ ਛਿੱਲ ਕੇ ਇਹਦੇ ਵਿੱਚ ਪਾ ਦਈਏ। ਆਹ ਦੇਖੋ ਭੈਣੇ, ਆਪਾਂ ਇੱਕ ਇੱਕ ਕਰਕੇ ਸਾਰੇ ਅੰਡੇ ਛਿੱਲ ਲਏ ਚੰਗੀ ਤਰ੍ਹਾਂ। ਤੇ ਆਹ ਦੇਖੋ ਕਿੰਨੇ ਵਧੀਆ ਛਿੱਲੇ ਗਏ ਨੇ। ਤੇ ਇਹ ਆਪਾਂ ਹੁਣ ਸਾਰੇ ਦੇ ਸਾਰੇ ਆਪਾਂ ਅੰਡੇ ਗਰੇਵੀ ਦੇ ਵਿੱਚ ਪਾ ਦਈਏ। ਆਹ ਦੇਖੋ ਆਪਣੇ ਅੰਡੇ ਆਪਾਂ ਇੱਕ ਇੱਕ ਕਰਕੇ ਗਰੇਵੀ ਦੇ ਵਿੱਚ ਸਿੱਟ ਦੇਣਾ ਗਾ।
ਤੇ ਗਰੇਵੀ ਆਪਣੀ ਰਿੱਝੀ ਜਾਂਦੀ ਆ, ਆਪਣੀ ਸਲੋਅ ਤੇ ਕੀਤੀ ਹੋਈ ਹੈ ਬਿਲਕੁਲ, ਇਹ ਰਿੱਝੀ ਜਾਂਦੀ ਆ। ਤੇ ਇਹ ਤੁਸੀਂ ਭੈਣੇ ਮੈਨੂੰ ਕਮੈਂਟ ਕਰਕੇ ਦੱਸਣਾ, ਵੀਰਾਂ ਨੇ, ਭੈਣਾਂ ਨੇ, ਜਿਹੜੇ ਜਿਹੜੇ ਰੈਸਟੋਰੈਂਟ ਦੇ ਵਿੱਚ Anda tari ਖਾਣ ਜਾਂਦੇ ਨੇਗੇ, ਵੀ ਕਿੰਨੀ ਕੁ ਉੱਥੇ ਮਹਿੰਗੀ ਮਿਲਦੀ ਹੈਗੀ। ਤੇ ਆਹੀ ਕੁਛ ਉੱਥੇ ਹੁੰਦਾ। ਉੱਥੇ ਭੈਣੇ ਮਸਾਲੇ ਜ਼ਿਆਦਾ ਪਾਏ ਹੁੰਦੇ ਨੇ। ਹੁਣ ਗਰਮੀ ਦਾ ਟਾਈਮ ਆ, ਮਸਾਲੇ ਵੀ ਗਰਮ, ਆਂਡੇ ਵੀ ਗਰਮ, ਉਹ ਫਿਰ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ ਨਾ ਵੱਧ ਤੋਂ ਵੱਧ। ਇਸ ਲਈ ਤੁਸੀਂ ਭੈਣੇ ਜਦੋਂ Anda tari ਆਪਣੇ ਬੱਚੇ ਮੰਗਦੇ ਨੇ, ਵੀਰ ਮੰਗਦੇ ਨੇ, ਤੇ ਤੁਸੀਂ ਉਹਨਾਂ ਨੂੰ Anda tari ਘਰ 'ਚ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਦੇਵੋ, ਨਾ ਕੋਈ ਬਿਮਾਰੀ ਨਾ ਕੋਈ ਝੰਜਟ। ਬਹੁਤ ਸੌਖੀ ਰੈਸਪੀ ਆ ਇਹ, ਤੇ ਤੁਸੀਂ ਦੇਖ ਹੀ ਰਹੇ ਹੋਗੇ ਆਪਾਂ ਬਹੁਤ ਜਲਦੀ ਬਣਾ ਚੁੱਕੇ ਹਾਂ। ਆਂਡੇ ਆਪਾਂ ਪਾਤੇ ਭੈਣੇ, ਇਹ ਨਾ ਇਸੇ ਤਰ੍ਹਾਂ ਹੀ ਇਹਨਾਂ ਨੇ ਸਾਰਿਆਂ ਨੇ ਵਿੱਚ ਗਰੇਵੀ ਸੋਖ ਲੈਣੀ ਆ ਆਪਦੀ। ਆਪਾਂ ਉੱਤੇ ਪਾ ਦਿੰਨੇ ਹੈਗੇ ਕਸੂਰੀ ਮੇਥੀ। ਕਸੂਰੀ ਮੇਥੀ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਆ। ਜਿਹੜੀਆਂ ਭੈਣਾਂ ਨਹੀਂ ਵਰਤਦੀਆਂ, ਕਸੂਰੀ ਮੇਥੀ ਜ਼ਰੂਰ ਵਰਤੋ। ਮਸਾਲਿਆਂ ਦਾ ਖਹਿੜਾ ਛੱਡੋ। ਮਸਾਲੇ ਆਪਾਂ ਭੈਣੇ ਰੈਸਟੋਰੈਂਟਾਂ 'ਚ ਵੀ ਬਹੁਤ ਖਾ ਲੈਂਦੇ ਹਾਂ, ਵਿਆਹਾਂ 'ਚ ਵੀ ਬਹੁਤ ਖਾ ਲੈਂਦੇ ਹਾਂ। ਘਰ ਦੇ ਵਿੱਚ ਬਿਲਕੁਲ ਸਿੰਪਲ ਸਾਦੇ ਢੰਗ ਦੇ ਨਾਲ, ਮੇਰੀ Bebe de rasoi ਦੇ ਵਿੱਚ ਤੁਹਾਨੂੰ ਕੋਈ ਵੀ ਮਸਾਲੇਦਾਰ ਚੀਜ਼ ਨਹੀਂ ਮਿਲੂਗੀ, ਬਿਲਕੁਲ ਸਿੰਪਲ ਸਾਦੇ ਢੰਗ ਨਾਲ ਮਿਲੂਗੀ। ਤੇ ਤੁਸੀਂ ਖਾ ਕੇ, ਬਣਾ ਕੇ ਮੇਰੇ ਢੰਗ ਨਾਲ ਖਾ ਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਤੇ ਵੀ ਜਿਹੜੀ Bebe de rasoi ਵਾਲੀ ਮੈਂ ਭੈਣ ਆ, ਵੀ ਉਹ ਕਿੰਨੀ ਵਧੀਆ ਚੀਜ਼ ਬਣਾਉਂਦੀ ਆ। ਭੈਣੇ ਬਸ ਇੰਨਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਗੈਸ ਹਮੇਸ਼ਾ ਸਲੋਅ ਤੇ ਰੱਖਿਆ ਕਰੋ। ਤੇ ਬਸ ਇਸੇ ਤਰ੍ਹਾਂ ਹੀ ਆਪਣੇ ਹੌਲੀ ਹੌਲੀ ਇਹਨੇ ਰਚ ਜਾਣਾ ਗਾ। ਆਪਾਂ ਢੱਕ ਕੇ ਰੱਖ ਦਿੰਦੇ ਹਾਂ ਇਹਨੂੰ, ਇਹਨੇ ਰਚ ਜਾਣਾ ਗਾ। ਫਿਰ ਆਪਾਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੇ ਹਾਂ। ਦੇਖੋ ਭੈਣੇ, ਤੁਹਾਨੂੰ ਕਿਵੇਂ ਲੱਗੀ ਮੇਰੀ ਇਹ ਰੈਸਪੀ, ਇਹ ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੁਸੀਂ ਬਣਾ ਕੇ ਦੇਖਿਓ ਪਹਿਲਾਂ, ਫਿਰ ਮੈਨੂੰ ਕਮੈਂਟ ਕਰਿਓ ਵੀ ਭੈਣੇ ਤੁਹਾਡੇ ਇਸੇ ਤਰ੍ਹਾਂ ਹੀ ਬਣਾਏ ਹੋਏ ਆਂਡੇ ਕਿੰਨੇ ਕੁ ਸਵਾਦ ਬਣੇ ਨੇਗੇ। ਤੇ ਤੁਸੀਂ ਘਰ ਦੇ ਵਿੱਚ ਇਸੇ ਤਰ੍ਹਾਂ ਹੀ ਬਣਾਇਓ। ਆਂਡੇ ਭੈਣੇ ਆਪਣੇ ਹਮੇਸ਼ਾ ਘਰ ਦੇ ਵਿੱਚ ਪਈ ਹੁੰਦੇ ਨੇਗੇ, ਤੇ ਜੇ ਨਹੀਂ ਵੀ ਪਏ ਹੁੰਦੇ, ਪੰਜ ਸੱਤ ਆਂਡੇ ਲਿਆਵੇ। ਬਹੁਤ ਜਲਦੀ ਬਣਨ ਵਾਲੀ ਇਹ Anda tari ਹੈਗੀ, ਬਹੁਤ ਜਲਦੀ ਤਿਆਰ ਹੋ ਜਾਂਦੀ ਹੈਗੀ। ਤੇ ਘਰੇ ਹੀ ਬਣਾਇਆ ਕਰੋ ਮੇਰੀਆਂ ਭੈਣਾਂ ਵੱਧ ਤੋਂ ਵੱਧ, ਤੇ ਆਪਣੇ ਬੱਚਿਆਂ ਨੂੰ ਮਸਾਲਿਆਂ ਵਾਲੀਆਂ ਚੀਜ਼ਾਂ ਤੋਂ ਦੂਰ ਰੱਖੋ, ਘਰੇ ਬਣਾ ਕੇ ਦੇਵੋ ਉਹਨਾਂ ਨੂੰ। ਤੇ ਭੈਣੇ ਵੀਡੀਓ ਨੂੰ ਮੇਰੀ ਨੂੰ ਜੇ ਤੁਹਾਨੂੰ ਵੀਡੀਓ ਵਧੀਆ ਪਸੰਦ ਆਉਂਦੀ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਜੇ ਤੁਹਾਨੂੰ ਭੈਣੇ ਨਹੀਂ ਸਬਸਕ੍ਰਾਈਬ ਕਰਨਾ ਆਉਂਦਾ ਚੈਨਲ, ਤਾਂ ਆਪਦੇ ਬੱਚਿਆਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਵਾ ਲਓ। ਤੇ ਆਪਣੇ ਚੈਨਲ ਦੇ ਉੱਤੇ ਬਿਲਕੁਲ ਸਾਦੀ ਸਿੰਪਲ ਹਰ ਰੈਸਪੀ ਆਪਣੇ ਕੋਲ ਬਿਲਕੁਲ ਸਾਦੀ ਤੇ ਸਿੰਪਲ ਹੋਊਗੀ। ਤੇ ਵੱਧ ਤੋਂ ਵੱਧ ਆਪਾਂ ਇਹੀ ਕੋਸ਼ਿਸ਼ ਕਰਦੇ ਆ ਵੀ ਸਿੰਪਲ ਤੋਂ ਸਿੰਪਲ ਖਾਣਾ ਬਣਾ ਕੇ ਤੁਹਾਨੂੰ ਦਿਖਾਈਏ। ਤੇ ਭੈਣੇ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਗਾਂਹ ਉਹਨਾਂ ਤੀਕਰ ਪਹੁੰਚਾਇਓ, ਬੱਚਿਆਂ ਤੀਕਰ, ਜਿਨ੍ਹਾਂ ਭੈਣਾਂ ਨੂੰ ਨਹੀਂ ਆਉਂਦੀ ਬਣਾਉਣੀ ਉਹਨਾਂ ਤੀਕਰ, ਜਿਨ੍ਹਾਂ ਨੂੰ ਆਉਂਦੀ ਆ ਉਹ ਮੈਨੂੰ ਆ ਇਸ ਤਰੀਕੇ ਨਾਲ ਬਣਾ ਕੇ ਦੱਸਣ ਵੀ ਕਿਵੇਂ ਬਣੀ ਹੈਗੀ।
ਤੇ ਆਪਣੀ ਵੀਡੀਓ ਭੈਣੇ ਡੇਲੀ ਸਵੇਰੇ ਨੌਂ ਵਜੇ ਆ ਜਾਂਦੀ ਆ। ਹਰ ਰੋਜ਼ ਹਰ ਰੋਜ਼ ਆਪਣੀ ਨਿੱਤ ਨਵੀਂ ਰੈਸਪੀ ਦੇ ਨਾਲ ਆਪਣੀ ਵੀਡੀਓ ਆਉਂਦੀ ਹੈਗੀ। ਤੇ ਤੁਸੀਂ ਆਪਣੀ ਵੀਡੀਓ ਨੂੰ ਜਾਇਆ ਕਰੋ ਆਪਣੇ ਚੈਨਲ ਤੇ Bebe de rasoi 'ਚ, ਤੇ ਆਪਣੀ ਵੀਡੀਓ ਨੂੰ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਗਾ, ਇਸੇ ਤਰ੍ਹਾਂ ਹੀ ਭੈਣੇ ਪਿਆਰ ਦਿੰਦੇ ਰਹੋ। ਮਿਲਦੇ ਹਾਂ ਭੈਣੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।